ਸਕੱਤਰ ਸਾਹਿਬ ਨੇ ਬੜੀ ਗੱਲਾਂ ਕੀਤੀਆਂ ਸੀਆਂ ਵੀ ਕਮ ਚੌਧਰੀ ਹੋ ਤੁਸੀਂ, ਜ਼ਮੀਨ ਨਹੀਂ ਆਸਮਾਨ ਨਹੀਂ, ਤੁਸੀਂ ਗਿਣਤੀ ਦੇ ਚੰਦ ਬੰਦੇ ਹੋ, ਕੋਈ ਸਾਰਾ ਹਿੰਦੁਸਤਾਨ ਨਹੀਂ।
ਵਾਹ, ਇਹੀ ਬੋਲੀ ਸੀ।
ਤੁਸੀਂ ਮੁੱਖ ਮੰਤਰੀ, ਐਮ ਐਲ ਏ, ਤੁਸੀਂ ਮੋਹਰੀ ਹੋ ਸਰਕਾਰਾਂ ਦੇ, ਤੁਹਾਡੇ ਆਲੂ ਗੋਭੀ ਦੇ ਵਾਂਗੂ ਭਾਅ ਲੱਗਦੇ ਵਿੱਚ ਬਾਜ਼ਾਰਾਂ ਦੇ। ਤੁਸੀਂ ਫਿਰ ਵੀ ਦੇਸ਼ ਪ੍ਰੇਮੀ ਹੋ, ਤੁਸੀਂ ਪਾਲਣਹਾਰ ਗੱਦਾਰਾਂ ਦੇ। ਤੁਸੀਂ ਢੀਠ ਬੇਸ਼ਰਮ ਪਖੰਡੀ ਹੋ, ਤੁਸੀਂ ਕਾਫਰ ਕੁਫਰ ਈਮਾਨ ਨਹੀਂ, ਤੁਸੀਂ ਕੰਜਰ ਕੂੜ ਪਸਾਰਾ ਜੋ ਕੋਈ ਸਾਰਾ ਹਿੰਦੁਸਤਾਨ ਨਹੀਂ। ਤੁਸੀਂ ਗਰਜ਼ ਆਪਣੀ ਨੂੰ ਪਾਲਣ ਲਈ ਜੁਰਮਾਂ ਨੂੰ ਪੱਠੇ ਪਾਉਂਦੇ ਹੋ। ਇੱਕ ਮੋਟਰਸਾਈਕਲ ਕਤਲ ਕਰੇ, ਤੁਸੀਂ ਸਭ ਤੇ ਬੈਨ ਲਗਾਉਂਦੇ ਹੋ। ਦੋ ਬੰਦੇ ਚੜ੍ਹ ਜਾਣ ਸਾਈਕਲ ਤੇ, ਤੁਸੀਂ ਥਾਣੇ ਬੰਦ ਬਹਾਉਂਦੇ ਹੋ। ਕਰ ਅੱਤ ਦਾ ਜ਼ਬਰ ਮਾਸੂਮਾਂ ਤੇ ਅੱਤਵਾਦੀ ਖੁਦ ਬਣਾਉਂਦੇ ਹੋ। ਤੁਸੀਂ ਆਪਣੀ ਹਰ ਨਲਾਇਕੀ ਦਾ ਫਿਰ ਦੋਸ਼ ਹੋਰਾਂ ਸਿਰ ਲਾਉਂਦੇ ਹੋ। ਇੱਕ ਤੁਗਲਕ ਰਾਜਾ ਮੂਰਖ ਸੀ, ਤੁਸੀਂ ਉਸਦੇ ਬਾਪ ਕਹਾਉਂਦੇ ਹੋ। ਹਿੰਦ ਦੇ ਇਤਿਹਾਸ ਦੇ ਪੰਨਿਆਂ ਤੇ ਤੁਹਾਡੇ ਨਾਲੋਂ ਵੱਡਾ ਕੋਈ ਸ਼ੈਤਾਨ ਨਹੀਂ। ਤੁਸੀਂ ਗਿਣਤੀ ਦੇ ਚੰਦ ਬੰਦੇ ਹੋ, ਕੋਈ ਸਾਰਾ ਹਿੰਦੁਸਤਾਨ ਨਹੀਂ।
ਬਹੁਤ ਵਧੀਆ।
ਤੁਸੀਂ ਹਿਰਦੇ ਹੋਰਨਾਂ ਮਾਵਾਂ ਦੇ ਬਿਨ ਸੋਚੇ ਹੀ ਝਟਕਾ ਦੇਵੋ। ਇੱਕ ਇੰਦਰਾ ਮਾਂ ਦੇ ਬਦਲੇ ਵਿੱਚ ਤੁਸੀਂ ਦਿੱਲੀ ਦਿਨੇ ਜਲਾ ਦੇਵੋ ਤੇ ਭਾਰਤ ਮਾਂ ਦੀ ਇੱਜ਼ਤ ਨੂੰ ਤੁਸੀਂ ਮਿੱਟੀ ਵਿੱਚ ਮਿਲਾ ਦੇਵੋ। ਐ ਲੋਕ ਰਾਜ ਦੇ ਢੌਂਚੀਓ, ਤੁਸੀਂ ਰਾਜ ਲਈ ਲੋਕ ਮਿਟਾ ਦੇਵੋ। ਤੁਸੀਂ ਆਪਣੀ ਕੁਰਸੀ ਦੇ ਥੱਲੇ ਕੁੱਲ ਹਿੰਦ ਨੂੰ ਫਾਹੇ ਲਾ ਦੇਵੋ। ਨਦੀਆਂ ਵਿੱਚ ਪਾਣੀ ਦੀ ਥਾਂ ਤੇ ਮਾਨਵ ਦਾ ਲਹੂ ਵਹਾ ਦੇਵੋ। ਤੁਸੀਂ ਤੋੜੋ ਖੁਦ ਕਾਨੂੰਨਾਂ ਨੂੰ, ਤੁਸੀਂ ਖੁਦ ਮੰਨਦੇ ਸੰਵਿਧਾਨ ਨਹੀਂ। ਤੁਸੀਂ ਨਾਦਰ ਬਾਬਰ ਦੇ ਬੇਟੇ, ਕੋਈ ਸਾਰਾ ਹਿੰਦੁਸਤਾਨ ਨਹੀਂ। ਤੁਸੀਂ ਮਜ਼ਹਬਾਂ ਹੱਦਾਂ ਬੰਨੀਆਂ ਦੇ ਅੱਗ ਲਾ ਕੇ ਤੇਲ ਵੀ ਪਾ ਰਹੇ ਹੋ। ਤੁਸੀਂ ਚਾੜ੍ਹ ਕੇ ਫੌਜਾਂ ਦੇਸ਼ ਉੱਤੇ ਅੱਜ ਦੇਸ਼ ਭਗਤ ਕਹਿਲਾ ਰਹੇ ਹੋ। ਤੁਸੀਂ ਸਾਮਰਾਜ ਦੇ ਦੱਲੇ ਹੋ, ਤੁਸੀਂ ਖੁਦ ਘਰ ਨੂੰ ਸੰਨਾ ਲਾ ਰਹੇ ਹੋ। ਤੁਸੀਂ ਮੁਜਰਮ, ਜੁਰਮ ਤੁਹਾਡੇ ਜਿਹੀ ਬੜੀ ਸਜ਼ਾ ਵਿੱਚ ਕੋਈ ਜਹਾਨ ਨਹੀਂ। ਤੁਸੀਂ ਹਾਕਮ ਹਿੰਦ ਦੇ ਮੁਜਰਮ ਹੋ, ਤੁਸੀਂ ਮੁਜਰਮ ਹਿੰਦੁਸਤਾਨ ਨਹੀਂ। ਜੋ ਤੋੜੋ ਜੋ ਤੋੜੋ ਖੁਦ ਕਾਨੂੰਨ ਤੁਸੀਂ, ਕਿਉਂ ਮੰਨੀਓ ਸੰਵਿਧਾਨ ਅਸੀਂ? ਅਸੀਂ ਬਾਗੀ ਇਸ ਨਿਜ਼ਾਮ ਕੋਲੋਂ, ਅੱਜ ਕਰਦੇ ਲੋਕ ਐਲਾਨ ਅਸੀਂ। ਅਸੀਂ ਆਪਣੇ ਦੇਸ਼ ਦੀ ਕਿਸਮਤ ਹਾਂ, ਅਸੀਂ ਆਪਣੇ ਖੁਦ ਭਗਵਾਨ ਅਸੀਂ। ਅਸੀਂ ਹਿੰਦੂ ਸਿੱਖ ਜਾਂ ਕੁਝ ਵੀ ਹਾਂ, ਅਸੀਂ ਕਿਰਤੀ ਹਿੰਦੁਸਤਾਨ ਅਸੀਂ। ਸਾਡੀ ਮਿਹਨਤ ਹੈ ਤਾਂ ਰਚਨਾ ਹੈ, ਬਿਨ ਸਾਡੇ ਕੋਈ ਜਹਾਨ ਨਹੀਂ। ਤੁਸੀਂ ਹਿੰਦ ਦੇ ਪਿੰਡੇ ਤੇ ਜੋਕਾਂ, ਐ ਚੋਰੋ ਹਿੰਦੁਸਤਾਨ ਨਹੀਂ।
ਕਿਆ ਬਾਤ।
ਜਾਗੀਰ ਨਹੀਂ ਪੂੰਜੀਦਾਰਾਂ ਦੀ, ਇਹ ਹਿੰਦੁਸਤਾਨ ਸਾਡਾ ਹੈ। ਅਸੀਂ ਮਰਾਂਗੇ, ਅਸੀਂ ਲੜਾਂਗੇ ਇਹਦੀ ਰਾਖੀ ਲਈ, ਅੱਜ ਸੁਣੋ ਐਲਾਨ ਸਾਡਾ ਹੈ। ਕੀ ਆਕੜ ਆਕੜ ਚੱਲਦੇ ਹੋ, ਇਹ ਆਕੜ ਟੁੱਟਣ ਵਾਲੀ ਹੈ। ਤੁਹਾਡਾ ਖੁਰਾ ਖੋਜ ਵੀ ਨਹੀਂ ਲੱਭਣਾ, ਇੱਕ ਹਨੇਰੀ ਸੁੱਟਣ ਵਾਲੀ ਹੈ। ਜੋ ਆਪਣੇ ਖੁਦ ਕਾਨੂੰਨ ਘੜੂ, ਉਹ ਜਨਤਾ ਉੱਠਣ ਵਾਲੀ ਹੈ। ਹਰ ਤਾਕਤ ਚਕਨਾਚੂਰ ਹੋ, ਜੋ ਤਾਕਤ ਲੁੱਟਣ ਵਾਲੀ ਹੈ। ਯੁੱਗ ਆਇਆ ਹੈ ਇਨਕਲਾਬਾਂ ਦਾ, ਥੰਮ ਸਕਦਾ ਕੋਈ ਰੁਝਾਨ ਨਹੀਂ। ਜਦ ਹਿੰਦ ਦੀ ਜਨਤਾ ਬਾਗੀ ਹੈ, ਪਰ ਹਾਕਮ ਹਿੰਦੁਸਤਾਨ ਨਹੀਂ। ਮੇਰੇ ਦੇਸ਼ ਦੇ ਹਾਕਮ ਚੌਧਰੀ ਹੋ, ਤੁਸੀਂ ਜ਼ਮੀਨ ਨਹੀਂ ਆਸਮਾਨ ਨਹੀਂ। ਤੁਸੀਂ ਗਿਣਤੀ ਦੇ ਚੰਦ ਬੰਦੇ ਹੋ, ਕੋਈ ਸਾਰਾ ਹਿੰਦੁਸਤਾਨ ਨਹੀਂ, ਕੋਈ ਸਾਰਾ ਹਿੰਦੁਸਤਾਨ ਨਹੀਂ, ਕੋਈ ਸਾਰਾ।
ਬਹੁਤ ਖੂਬ, ਜਿੰਦਾਬਾਦ, ਜਿੰਦਾਬਾਦ।
ਕਿਹਨਾਂ ਦੀ ਹੈ ਕਵਿਤਾ ਜੀ ਇਹ?
ਇਹ ਡਾਕਟਰ Satpal Singh ਨੇ।
ਕਿਆ ਬਾਤ ਹੈ।